ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਕਥਾ ਸੁਣਾਉਂਦੇ ਆ ਹੁਣ। ਜਿਵੇਂ ਹੁਣ ਆਪਾਂ ਕਹਿੰਦੇ ਆ ਨਾਮ ਜਪੀਦਾ, ਜਿਹੜੇ ਸਾਧੂ ਆ ਹੁਣ ਉਹ ਨਾਮ ਜਪਦੇ ਆ ਮੂੰਹ ਦੇ ਨਾਲ। ਇੱਕ ਦਿਨ ਇੱਕ ਪਹੁੰਚੇ ਹੋਏ ਸਾਧੂ, ਬ੍ਰਹਮ ਗਿਆਨੀ ਸਾਧੂ, ਉਹਨਾਂ ਨੂੰ ਪੁੱਛਿਆ ਦੂਸਰੇ ਸਾਧੂ ਨੇ, ਕਹਿੰਦਾ ਬਾਬਾ ਜੀ ਕਿੰਨਾ ਕੁ ਨਾਮ ਜਪਦੇ ਆ? ਉਹ ਕਹਿੰਦਾ ਭਾਈ ਤਿੰਨ ਕਰੋੜ ਨਾਮ ਇੱਕ ਸਕਿੰਟ ਦੇ ਵਿੱਚ, ਤਿੰਨ ਕਰੋੜ ਵਾਹਿਗੁਰੂ ਕਹਿੰਦੇ ਹਾਂ ਅਸੀਂ, ਇੱਕ ਮਿੰਟ ਦੇ ਵਿੱਚ ਪਤਾ ਨਹੀਂ ਕਿੰਨੇ ਕਰੋੜ ਕਰ ਦਿੰਦੇ ਆ। ਭਾਈ ਉਹ ਸਾਧੂ ਹੈਰਾਨ ਹੋ ਵੀ ਨਾਮ ਜਪੀਦਾ ਯਾਰ, ਮੈਂ ਵੀ ਜਪਦਾ ਵੀ ਅਸੀਂ ਦਸ ਸਭ ਛੇ ਸੱਤ ਮਿੰਟ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਹੁੰਦਾ ਜੇ ਆਪਾਂ ਤੇਜ਼ੀ ਨਾਲ ਕਰੀਏ, ਸੱਤ ਮਿੰਟ ਦੇ ਵਿੱਚ, ਦਸ ਮਿੰਟ ਦੇ ਵਿੱਚ ਆਨੰਦ ਸਾਹਿਬ ਦਾ ਪਾਠ ਹੁੰਦਾ ਜੇ ਉਹ ਕਰੀਏ, ਸੁਖਮਨੀ ਸਾਹਿਬ ਦਾ ਚਾਲੀ ਮਿੰਟ ਦੇ ਵਿੱਚ ਹੁੰਦਾ ਜੇ ਉਹ ਕਰੀਏ, ਵੀ ਇਹ ਕਹਿੰਦਾ ਤਿੰਨ ਕਰੋੜ ਇੱਕ ਮਿੰਟ ਦੇ ਵਿੱਚ ਕਈ ਕਰੋੜ ਜਪ ਦਈਦਾ। ਉਹ ਕਹਿੰਦਾ ਮਹਾਰਾਜ ਫਿਰ ਤੂੰ ਕਿਸ ਤਰ੍ਹਾਂ ਜਪਦੇ ਆ, ਇੰਨਾ ਨਾਮ ਇੰਨਾ ਤਾਂ ਜਪਿਆ ਨਹੀਂ ਜਾਂਦਾ। ਉਹ ਕਹਿੰਦੇ ਭਾਈ ਜਪਿਆ ਜਾਂਦਾ, ਯਾਦ ਕਰ। ਉਹ ਕਹਿੰਦਾ ਜੀ ਮੈਂ ਤਾਂ ਕਰ ਲਿਆ ਵੀ ਮੈਨੂੰ ਤਾਂ ਯਾਦ ਨਹੀਂ ਆਉਂਦਾ। ਉਹ ਕਹਿੰਦਾ ਨਹੀਂ ਆਉਂਦਾ? ਕਹਿੰਦਾ ਜੀ ਨਹੀਂ ਆਉਂਦਾ। ਕਹਿੰਦਾ ਭਲਿਆ ਮਾਨਸਾ, ਜਿੰਨਾ ਸਰੀਰ ਦਾ ਤਿੰਨ ਕਰੋੜ ਰੋਮ ਆ ਸਰੀਰ ਦੇ, ਤਿੰਨ ਕਰੋੜ ਇੰਨਾ ਕਹਿੰਦੇ ਆ, ਮੈਨੂੰ ਇੰਨਾ ਤਾਂ ਪਤਾ ਨਹੀਂ, ਤਿੰਨ ਕਰੋੜ ਤੱਕ ਕਹਿੰਦੇ ਹੀ ਕਹਿੰਦੇ ਆ। ਜਿਹੜੇ ਤਿੰਨ ਕਰੋੜ ਰੋਮ ਆ ਨਾ ਸਰੀਰ ਦੇ, ਇਹ ਨਾਲ ਹੀ ਨਾਮ ਜਪਦੇ ਆ, ਕਿਉਂਕਿ ਸਰੀਰ ਦੇ ਵਿੱਚ ਨਾ ਸਤਿਗੁਰੂ ਜੀ ਨੇ ਜਿਹੜੇ ਰੋਮਾਂ ਰੋਮ ਦਿੱਤੇ ਆ ਨਾ, ਇਹ ਸਾਰੇ ਆਪਣੇ ਇਹ ਲਾਂਘੇ ਆ, ਲਾਂਘੇ ਜਿਹਨੂੰ ਆਪਾਂ ਕਹਿ ਦਿੰਦੇ ਆ, ਰੋਸ਼ਨਦਾਨ ਰੱਖੇ ਹੋਏ ਆ ਸਰੀਰ ਦੇ ਵਾਹਿਗੁਰੂ ਨੇ। ਕਹਿੰਦੇ ਐਂ ਜਪਦੇ ਆ ਵੀ ਰੋਮ ਰੋਮ ਸਾਡਾ ਨਾਮ ਜਪਦਾ। ਵਾਕਈ ਸਾਧ ਸੰਗਤ ਜਦੋਂ ਕਿਤੇ ਨਾਮ ਜਪਦਿਆਂ ਜਪਦਿਆਂ ਤੋਂ, ਕਥਾ ਕਰਦਿਆਂ ਕਰਦਿਆਂ ਤੋਂ, ਬਾਣੀ ਪੜ੍ਹਦਿਆਂ ਤੋਂ ਕੋਈ ਐਸਾ ਸ਼ਬਦ ਆ ਜੇ ਤੇ ਸਾਰਾ ਆਪਣਾ ਲੂੰ ਕੰਡਾ, ਆਪਾਂ ਕਹਿੰਦੇ ਵੀ ਲੂੰ ਕੰਡਾ ਖੜਾ ਹੋ ਗਿਆ, ਲੂੰ ਕੰਡਾ ਨਹੀਂ, ਉਹ ਰੋਮ ਖੜੇ ਹੋ ਜਾਂਦੇ ਆ। ਉਹ ਰੋਮਾਂ ਦੇ ਵਿੱਚ ਦੀ ਲੰਘਦਾ ਫਿਰ ਵਾਹਿਗੁਰੂ ਸਤਿਨਾਮ, ਫਿਰ ਉਹ ਖੜੇ ਹੁੰਦੇ ਆ। ਇਸ ਤਰ੍ਹਾਂ ਸਾਧ ਸੰਗਤ ਜਿਹੜੇ ਵਾਹਿਗੁਰੂ ਨੇ ਦੇਖੋ ਸਰੀਰ ਦੇ ਵਿੱਚ ਕਿੰਨੀਆਂ ਹੱਡੀਆਂ, ਕਿੰਨਾ ਤੈਨੂੰ ਮਾਸ ਦੇ ਨਾਲ ਨਿਭਿਆ ਹੋਇਆ ਵਾ, ਕਿਤੋਂ ਤੇਰੇ ਸੱਟ ਵੱਜ ਜੇ ਤੇਰੇ ਹੱਡ ਬਚ ਜਾਂਦੇ ਆ। ਢੂਈ ਪਾਨੇ ਡਿੱਗ ਪਾ ਸੱਟ ਨਹੀਂ ਵੱਜਦੀ, ਇੱਕ ਸਿਰ 'ਤੇ ਸੱਟ ਵੱਜਦੀ ਆ ਜਦੋਂ ਬੰਦਾ ਸਿਰ 'ਤੇ, ਜਾਂ ਜੇ ਦਿਲ 'ਤੇ ਵੱਜੇ ਕੋਈ ਚੀਜ਼ ਤਾਂ ਦਿਲ ਤੋਂ ਬੰਦੇ ਦੇ ਸੱਟ ਜ਼ਿਆਦਾ ਲੱਗਦੀ ਆ, ਜਾਂ ਸਿਰ ਦੀ ਸੱਟ ਜ਼ਿਆਦਾ ਹੁੰਦੀ ਆ। ਵੇਖ ਇੱਥੇ ਮਹਾਰਾਜ ਨੇ ਵਾਲ ਲਾਏ ਆਪਣੇ। ਫਿਰ ਆਪਾਂ ਨੂੰ ਦਸਤਾਰ ਬੰਨ੍ਹਣ ਨੂੰ ਕਿੰਨੇ ਸੌ ਵਰ੍ਹੇ ਪਹਿਲਾਂ ਕਹਿਤਾ ਸੀ ਮਹਾਰਾਜ ਨੇ, ਇਹ ਤਾਂ ਅੱਜ ਕਹਿੰਦੇ ਆ ਨਾ ਤੁਸੀਂ ਹੈਲਮਟ ਲਿਆ ਕਰੋ, ਤੇ ਮਹਾਰਾਜ ਕਹਿੰਦੇ ਆਪਦੇ ਸਰੀਰ ਦੇ ਉੱਤੇ ਚੰਗੀ ਤਕੜੀ ਨਰੋਈ ਪੱਗ ਬੰਨ੍ਹਿਆ ਕਰੋ।
ਪੱਗ ਤੁਹਾਡੇ ਸਿਰ ਨੂੰ ਬਚਾਉਂਦੀ ਆ। ਜੇ ਡਿੱਗ ਪਈਏ ਨਾ ਆਪਾਂ ਸਾਧ ਸੰਗਤ, ਅਤੇ ਜੇ ਕਿਸੇ ਨਾਲ ਲੜ ਵੀ ਪਏ ਤਾਂ ਵੀ ਸਿਰ 'ਚ ਬਚਣੋਂ ਬਚ ਜਾਂਦਾ ਬੰਦਾ ਪੱਗ ਦੇ ਨਾਲ। ਜੇ ਆਪਾਂ ਮੋਟਰਸਾਈਕਲ ਤੋਂ ਜਾਂ ਕਿਤੇ ਐਕਸੀਡੈਂਟ ਦੇ ਹੋ ਵੀ ਜਾਵੇ ਅਤੇ ਪੱਗ ਆਪਾਂ ਨੂੰ ਸਿਰ ਦੀ ਸੱਟ ਤੋਂ ਬਚਾ ਲੈਂਦੀ ਹੈ। ਅਤੇ ਕਿੰਨਾ ਵਾਹਿਗੁਰੂ ਨੇ ਆਪਣੇ ਸਰੀਰ ਨੂੰ ਨਿਭਿਆ ਹੋਇਆ ਯਾਰ, ਨੌ ਦਰਵਾਜ਼ੇ ਰੱਖੇ ਹੋਏ ਆ, ਦਸਵਾਂ ਆਪਣਾ ਗੁਪਤ ਰਖਾਇਆ ਹੋਇਆ। ਅਤੇ ਇਹ ਕਿੰਨੇ ਆ ਜਿਹੜੇ ਆਪਣੇ ਰੋਮ ਖੁੱਲ੍ਹੇ ਹੋਏ ਆ, ਜਿੰਨਾ ਦੀ ਤੇਰਾ ਮੁੜਕਾ, ਗੰਦਾ ਪਾਣੀ ਮਹਾਰਾਜ ਨੇ ਕਿਉਂ ਰੱਖਿਆ, ਇਹ ਕਾਹਤੋਂ ਰੱਖਣੇ ਪਏ? ਉਹ ਸਾਧ ਸੰਗਤ, ਜਿਵੇਂ ਆਪਾਂ ਨਾ ਕਿਸੇ ਚੀਜ਼ ਦਾ ਲਾ ਲਓ ਸਭ, ਆਪਾਂ ਫੈਕਟਰੀ ਲਾਉਂਦੇ ਹਾਂ ਵੀ ਇੰਜਣ ਦੇ ਵਿੱਚ ਦੀ ਪਾਣੀ ਲੰਘਦਾ, ਉਹ ਤੱਤਾ ਅੱਡ ਨਿਕਲਦਾ, ਠੰਡਾ ਅੱਡ ਪੈ ਜਾਂਦਾ। ਉਹੀ ਹਾਲ ਇਹ ਸਰੀਰ ਦਾ ਵਾ। ਜਿਹੜੇ ਰੋਮਾਂ ਥਣੀ ਦੀ ਵੀ ਆਪਣਾ ਮੁੜਕਾ ਨਿਕਲਦਾ, ਉਹ ਗੰਦਾ ਮੁੜਕਾ ਨਿਕਲਦਾ, ਖੱਟਾ ਖੱਟਾ ਨਹੀਂ ਹੁੰਦਾ ਸਰੀਰ 'ਚ, ਕਿਵੇਂ ਖੱਟਾ ਖੱਟਾ ਮੁੜਕਾ ਲੱਗਦਾ ਹੁੰਦਾ ਉਹ ਆਪਾਂ ਨੂੰ, ਫਿਰ ਕਿੰਨਾ ਆਪਾਂ ਨੂੰ ਭੈੜਾ ਲੱਗਦਾ ਉਹ ਜਦੋਂ ਨਿਕਲ ਕੇ ਝੱਗਾ ਗਿੱਲਾ, ਝੱਗੇ 'ਚੋਂ ਮੁਸ਼ਕ ਮਾਰਦਾ। ਉਹ ਤੇਰੇ ਸਰੀਰ 'ਚੋਂ ਗੰਦਾ ਪਾਣੀ ਨਿਕਲਦਾ ਸਾ। ਮਹਾਰਾਜ ਨੇ ਤੇਰੇ 'ਚ ਰੋਮ ਕੇ ਤੇਰੇ 'ਚ ਰੋਸ਼ਨਦਾਨ ਲਾਏ ਆ, ਜਿਨ੍ਹਾਂ ਦੇ ਵਿੱਚ ਦੀ ਇੱਕ ਗੰਦੀ ਹਵਾ ਅਤੇ ਗੰਦਾ ਪਾਣੀ ਨਿਕਲਦਾ। ਸ਼ੁਕਰ ਕਰੋ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੇ ਕੋਈ ਚੀਜ਼ ਜਿਹੜੀ ਲਾਈ ਆ ਗਲਤ ਨਹੀਂ ਲਾਈ, ਸਾਰੀਆਂ ਠੀਕ ਲਾਈਆਂ। ਇਸ ਤਰ੍ਹਾਂ ਸਾਧ ਸੰਗਤ, ਇੱਕ ਹੋਇਆ ਰਾਜਾ ਸਿਕੰਦਰ, ਕਹਿੰਦੇ ਰਾਜਾ ਸਿਕੰਦਰ ਤੁਰਿਆ ਇਰਾਨ ਤੋਂ ਆਪਣੇ ਨੂੰ ਹਿੰਦੁਸਤਾਨ ਨੂੰ ਸਰ ਕਰਨ ਵਾਸਤੇ। ਹੁਣ ਇੱਕ ਦਰਿਆ ਦੇ ਉੱਤੇ, ਸ ਸਤਲੁਜ ਦੇ ਕੰਢੇ ਦੇ ਉੱਤੇ ਸਾਧ ਸਿੰਘ ਰਿਸ਼ੀ ਪਏ ਆ। ਹੁਣ ਘੋੜੇ ਵੀ ਲੰਘੇ, ਪੈਦਲ ਫੌਜਾਂ ਵੀ ਲੰਘੀਆਂ।